ਅਟਾਚਕ ਨੌਜਵਾਨ ਮਜ਼ਦੂਰ ਆਗੂ ਹੈ ਗੋਰਾ ਮੱਤਾ ਤੁਸੀਂ ਸਾਰੇ ਜਾਣਦੇ ਹੋ ਉਹਦੇ ਨਾਲ ਪਿਛਲੇ ਦਿਨੀ ਜੋ ਇੱਥੋਂ ਦਾ ਹਲਕਾ ਵਿਧਾਇਕ ਹੈ ਇੱਥੋਂ ਦਾ ਡੀਐਸਪੀ ਇਸ ਦਾ ਐਸਡੀਐਮ ਉਹਨਾਂ ਨੇ ਰਲ ਕੇ ਜਿਹੜੀ ਉਹਨੂੰ ਇੱਕ ਸਜ਼ਾ ਦਿੱਤੀ ਹੈ ਸਜ਼ਾ ਕਿਸ ਗੱਲ ਦੀ ਲੋਕਾਂ ਦੇ ਹੱਕ 'ਚ ਬੋਲਣ ਦੀ ਉਹਦੇ ਦਲਤ ਹੋਣ ਦੀ ਉਹਦੇ ਸਿੱਖ ਹੋਣ ਦੀ ਉਹਦੇ ਪੰਜਾਬੀ ਹੋਣ ਦੀ ਪੰਜਾਬੀਆਂ ਦੇ ਹੱਕ 'ਚ ਬੋਲਣ ਦੀ ਦਲਤਾਂ ਮਜ਼ਦੂਰਾਂ ਦੀ ਗੱਲ ਕਰਨ ਦੀ ਕਿਸਾਨਾਂ ਦਾ ਸਹਯੋਗੀ ਹੋਣ ਦੀ ਸੋ ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕਰਕੇ ਬੇਤਹਾਜਾ ਜਿਹੜਾ ਤਸ਼ੱਦਦ ਉੱਤੇ ਕੀਤਾ ਝੂਠਾ ਪਰਚਾ ਕੀਤਾ ਜਿਹਦੀ ਅਸੀਂ ਸਾਰਿਆਂ ਨੇ ਨਖੇਦੀ ਕੀਤੀ ਹੈ ਔਰ ਇੱਕ ਐਕਸ਼ਨ ਕਮੇਟੀ ਬਣਾਈ ਹੈ ਗੋਰਾ ਮੱਤਾ ਨੂੰ ਇਨਸਾਫ ਦਿਵਾਉਣ ਲਈ ਤਾਂ ਉਹਦੇ ਲਈ ਅਸੀਂ ਅੱਜ ਇੱਥੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਵੱਲੋਂ ਇਕੱਠੇ ਹੋ ਕੇ ਅੱਜ ਅਸੀਂ ਇੱਥੇ ਗੁਰਦੁਆਰਾ ਗੰਗਸਰ ਜਦੋਂ ਇਕੱਠੇ ਹੋਏ ਆ ਇੱਥੋਂ ਅਸੀਂ ਆਪਣਾ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਆ ਸੋ ਗੋਰੇ ਮੱਤੇ ਨੂੰ ਇਨਸਾਫ਼ ਦਿਵਾਉਣ ਲਈ ਜਿਹੜੀ ਕਮੇਟੀ ਬਣੀ ਉਹਦੇ ਕਰਕੇ ਅਸੀਂ ਅੱਜ ਇਕੱਠੇ ਹੋਏ ਆ ਜੀ ਭਾਈ ਜੀ ਗੋਰੇ ਮੱਤੇ ਦਾ ਮਜ਼ਦੂਰਾਂ ਦਾ ਮੁੰਡਾ ਹੋਣ ਕਰਕੇ ਜਾਂ ਇਹ ਕਹਿ ਲਈਏ ਵੀ ਉਹ ਗਰੀਬ ਵਰਗ ਨਾਲ ਉਹਦਾ ਮੁੱਦਾ ਐਡਾ ਜ਼ੋਰ ਸ਼ੋਰ ਨਾਲ ਪੁੱਛਲ ਨਹੀਂ ਸਕਿਆ ਉਹਦੇ ਉਹਦੀ ਆਵਾਜ਼ ਐਡੀ ਵਧੀਆ ਤਰੀਕੇ ਨਾਲ ਚੱਕੀ ਨਹੀਂ ਜਾ ਸਕੀ ਕਿਤੇ ਨਾ ਕਿਤੇ ਮਾਮਲਾ ਠੰਡਾ ਪੈਂਦਾ ਨਜ਼ਰ ਆ ਰਿਹਾ ਦੇਖੋ ਇਹ ਲੋਕ ਜਿਹੜੇ ਐਦਾਂ ਸਮਝਦੇ ਆ ਵੀ ਉਹ ਮਜ਼ਦੂਰ ਆ ਤੇ ਸ਼ਾਇਦ ਲੋੜ ਨਹੀਂ ਉਹਨਾਂ ਨੂੰ ਲ ਸਾਨੂੰ ਲੋੜ ਲੱਗਦੀ ਆ ਸਾਡਾ ਭਾਈ ਆ ਸਾਡਾ ਪਰਿਵਾਰ ਹੈ ਆਪਣਾ ਮਜ਼ਦੂਰ ਕਿਸਾਨ ਮੈਂ ਇੱਕ ਕਿਸਾਨ ਨਮਾਇੰਦਾ ਹੋਣ ਦੇ ਨਾਤੇ ਮੈਂ ਸਮਝਦਾ ਵੀ ਮਜ਼ਦੂਰਾ ਤੋਂ ਬਿਨਾ ਕਿਸਾਨਾਂ ਦੀ ਕੋਈ ਗਤੀ ਨਹੀਂ ਹੈਗੀ ਤੋਂ ਅਸੀਂ ਸਮਝਦੇ ਆ ਕਿ ਗੋਰੇ ਦਾ ਮਸਲਾ ਬਹੁਤ ਗੰਭੀਰ ਮਸਲਾ ਉਹਦੀ ਇੱਜ਼ਤ ਮਾਨ ਸਨਮਾਨ ਦਾ ਮਸਲਾ ਹੈ ਔਰ ਸਰਕਾਰੀ ਜ਼ਬਰਦਸਤੀ ਧੱਕੇਸ਼ਾਹੀ ਦਾ ਮਸਲਾ ਹੈ ਇਸ ਕਰਕੇ ਅਸੀਂ ਆਏ ਆ ਜਿਨ੍ਹਾਂ ਨੂੰ ਲੋੜ ਲੱਗਦੀ ਉਹ ਆਏ ਨੇ ਜਿਨ੍ਹਾਂ ਨੂੰ ਨਹੀਂ ਲੱਗਦੀ ਉਹ ਨਹੀਂ ਆਏ ਪਰ ਆਉਣਾ ਚਾਹੀਦਾ ਸਭ ਨੂੰ ਇਸ ਮਸਲੇ ਤੇ ਜੀ ਗੋਰਾ ਮੱਤਾ ਆਵਾਜ਼ ਚੁੱਕਦਾ ਹੈ ਉਹਦੇ ਤੇ ਜਨਕਿ ਕੁੱਟਮਾਰ ਚਾ ਵੀ ਹੋ ਗਿਆ ਜੇ ਤੁਸੀਂ ਇੱਕ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਦੀ ਆਡੀਓ ਸੁਣੋ ਕਿਨੇ ਜਾਤੀਸ਼ੂਚ ਸ਼ਬਦ ਬੋਲ ਰਿਹਾ ਹੋ ਜੀ ਲੇਡੀਜ਼ ਬਾਰੇ ਕਿ ਉਹਤੇ ਇੱਕ ਪਰਚਾ ਹੋਣਾ ਚਾਹੀਦਾ ਹੁਣ ਦੇਖੋ ਜੀ ਇੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਆ ਹੂੰ ਮੈਂ ਸੁਣੀ ਉਹ ਆਡੀਓ ਮੈਂ ਉਧਰ ਹਉਣਾ ਨਹੀਂ ਚਾਹੁੰਦਾ ਇੰਨੇ અપਮਾਨਜਨਕ ਸ਼ਬਦ ਉਹ ਵੀ ਆਪਣੇ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਦੀਆਂ ਪਤਨੀਆਂ ਬਾਰੇ ਬੋਲਣਾ ਇਹ ਬਹੁਤ ਮਾੜੀ ਅਸੀਂ ਇਹਦੀ ਨਖੇਦੀ ਕਰਦੇ ਹਾਂ ਔਰ ਜਿਹੜਾ ਆਪਣਾ ਔਰਤਾਂ ਦਾ ਬਣਿਆ ਹੋਇਆ ਕਮਿਸ਼ਨ ਉਹਨੂੰ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ ਇਹਦੀ ਜਿਹੜਾ ਐਮ ਐਲ ਐ ਸਿਪ ਜਿਹੜੀ ਉਹ ਰੱਦ ਹੋਣੀ ਚਾਹੀਦੀ ਆ ਸਸਪੈਂਡ ਹੋਣਾ ਚਾਹੀਦਾ ਔਰ ਬਣਦਾ ਪਰਚਾ ਦਰਜ ਕਰਕੇ ਕਿਵੇਂ ਤੁਸੀਂ ਆਪਣੇ ਵਰਕਾਂ ਦੀਆਂ ਔਰਤਾਂ ਦੀ ਇੱਜ਼ਤਾਂ ਉਸ਼ਾਲਦੇ ਹੋ ਇਹ ਬੜੀ ਸ਼ਰਮਨਾਕ ਗੱਲ ਹੈ ਨਹੀਂ ਤੁਸੀਂ ਕਿਸਾਨ ਜਿਥੇ ਬੰਦਿਆ ਇਹ ਮੁੱਦਾ ਚੱਕੋਗੇ ਕਿ ਬਲਕਾਰ ਸਿੱਧੂ ਤੇ ਪਰਚਾ ਕਰੋ ਜਾਂ ਬਰਖਾਸ ਅਸੀਂ ਇਹ ਜਦੋਂ ਸਾਡਾ ਮਿੱਤਰ ਅਮਨਿੰਦਰ ਅਮਨਿੰਦਰ ਸਿੱਧੂ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ ਤੁਹਾਡੇ ਸਾਰਿਆਂ ਵਾਂਗ ਉਹ ਨਿਰਪੱਖ ਪੱਤਰਕਾਰੀ ਕਰਦਾ ਮੁੰਡਾ ਉਹਦੇ ਚੈਨਲ ਤੋਂ ਜਦੋਂ ਇਹ ਆਡੀਓ ਆਈ ਹੈ ਤਾਂ ਸਮਾਜ 'ਚ ਜੋ ਗਲਤ ਹੁੰਦਾ ਪੱਤਰਕਾਰ ਦਾ ਫਰਜ਼ ਹੁੰਦਾ ਉਹਦੇ ਤੇ ਬੋਲਣਾ ਸਮਾਜ ਨੂੰ ਦਿਖਾਉਣਾ ਸਮਾਜ ਦਾ ਸ਼ੀਸ਼ਾ ਹੁੰਦਾ ਪੱਤਰਕਾਰ ਤੇ ਉਹਦੇ ਤੇ ਹੁਣ ਪਰਚਾ ਹੋਇਆ ਅੱਜ ਵੀ ਜਿਹੜੀ ਬਠਿੰਡੇ ਮੀਟਿੰਗ ਸੱਦੀ ਗਈ ਜਥੇਬੰਦੀਆਂ ਦੀ ਅਸੀਂ ਮੰਗ ਕਰਾਂਗੇ ਕਿ ਨਾ ਸਿਰਫ ਮਨਿੰਦਰ ਤੋਂ ਪਰਚਾ ਹੀ ਰੱਦ ਕਰਾਉਣਾ ਅਸੀਂ ਇਹਦਾ ਐਮਐਲਏ ਉੱਤੇ ਪਰਚਾ ਦਰਜ ਕਰਾਉਣਾ ਇਹ ਧੱਕੇਸ਼ਾਹੀ ਜੇ ਪ੍ਰੈਸ ਦੇ ਉੱਤੇ ਹੀ ਧੱਕੇਸ਼ਾਹੀ ਹੋ ਗਈ ਪ੍ਰੈਸ ਦਾ ਹੀ ਮ ਫਿਰ ਸਾਡੀ ਆਵਾਜ਼ ਕੌਣ ਚੁੱਕੂਗਾ ਲੋਕਾਂ ਦੀ ਆਵਾਜ਼ ਕੌਣ ਚੁੱਕੂਗਾ ਸੋ ਇਹ ਜਿਹੜੇ ਨਵੇਂ ਜਿਹੜੇ ਐਮਐਲਏ ਬਣੇ ਨੇ ਚਾਹੇ ਬਲਕਾਰ ਸਿੱਧੂ ਵਰਗੇ ਜਿਨ੍ਹਾਂ ਦਾ ਜਿਹੜੇ ਮੈਂ ਤਾਂ ਨਾਚਾਰ ਕਹੂੰਗਾ ਸਮਾਜ ਨੂੰ ਵਿਗਾੜਨ ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਤੇ ਅੱਜ ਇਹ ਨਾਚਾਰ ਜਦੋਂ ਲੋਕ ਹਵਾ ਚੱਲੀ ਜਦੋਂ ਅਕਾਲੀਆਂ ਕਾਂਗਰਸੀਆਂ ਦੂਜਿਆਂ ਦੇ ਭਾਜੀਪੀ ਦੇ ਖਿਲਾਫ ਔਰ ਉਹਦਾ ਫਾਇਦਾ ਚੁੱਕ ਕੇ ਐਮਐਲਏ ਬਣ ਗਏ ਤੇ ਇਹਨਾਂ ਨੂੰ ਲੱਗਦਾ ਸੀ ਰੱਬ ਬਣ ਗਏ ਆ ਤੇ ਜੋ ਮਰਜੀ ਅਸੀਂ ਕਰਾਂਗੇ ਰੱਬ ਵੀ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਦਾ ਆਪਾਂ ਰੋਜ਼ ਸਵੇਰੇ ਗੁਰਬਾਣੀ ਪੜ੍ਹਦੇ ਆ ਸਾਹਿਬ ਮੇਰਾ ਸਦਾ ਮਿਹਰਬਾਨ ਤੇ ਇਹ ਲੋਕ ਔਰ ਜੇ ਉਹਦੇ ਖਿਲਾਫ ਕੋਈ ਪੱਤਰਕਾਰ ਰਵਾਇਟ ਹੋਣਾ ਤੇ ਪਰਚੇ ਕਰਾਉਣਾ ਅਸੀਂ ਇਹਦੇ ਸਖਤ ਵਿਰੋਧਚਾਂ ਤੇ ਅਸੀਂ ਮਨਿੰਦਰ ਦਾ ਵੀ ਡਟ ਕੇ ਸਾਥ ਦੇਾਂਗੇ ਤੁਹਾਡਾ ਸਾਰੇ ਵੀਰਾਂ ਦਾ ਤੁਸੀਂ ਸਾਡੇ ਨਾਲ ਖੜ੍ਹਦੇ ਹੋ ਅਸੀਂ ਸਾਰੇ ਜਿਹੜੇ ਨਿਰਪੱਖ ਪੱਤਰਕਾਰ ਨੇ ਉਹਨਾਂ ਦੇ ਨਾਲ ਆ ਤੇ ਐਮਐਲਏ ਦਾ ਅਸੀਂ ਪਰਚਾ ਵੀ ਰੱਦ ਕਰਾਉਣ ਲਈ ਕਹਾਂਗੇ ਔਰ ਸਾਰਿਆਂ ਨੂੰ ਕਹਾਂਗੇ ਕਿ ਇਹ ਜਿਹੜੀ ਐਮਐਲਏ ਦੀ ਮੈਂਬਰਸ਼ਿਪ ਆ ਇਸ ਵਿਧਾਨ ਸਭਾ ਤੋਂ ਇਹ ਕਾਬਲ ਹੈ ਨਹੀਂਗਾ ਜਿਹੜਾ ਔਰਤ ਵਿਰੋਧੀ ਮਾਨਸਿਕਤਾ ਨਾਲ ਬੋਲ ਰਿਹਾ ਹੈ ਇਹ ਕਾਬਲ ਹੀ ਹੈ ਨਹੀਂ ਵਿਧਾਨ ਸਭਾ ਦੇ ਵਿੱਚ ਬੈਠਣ ਦੇ ਜਿਹੜਾ ਮੱਤੇ ਵਾਲੇ ਪ੍ਰੋਗਰਾਮ ਦੇ ਵਿੱਚ ਅਗਲਾ ਕੀ ਐਕਸ਼ਨ ਹੋਣ ਵਾਲਾ ਕੀ ਹੋਊਗਾ ਦੇਖੋ ਸਾਡੀ ਐਕਸ਼ਨ ਕਮੇਟੀ ਬਣੀ ਹੋਈ ਆ ਮੇਰੀ ਕ੍ਰਾਂਤੀਕਾਰੀ ਕਿਸਾਨੀ ਨੂੰ ਜਥੇਬੰਦੀ ਸਾਡੀ ਜਥੇਬੰਦੀ ਵੀ ਸਾਡੇ ਵੱਲੋਂ ਇਕਬਾਲ ਹੋ ਸਾਰੇ ਜਿੰਨੇ ਆਗੂ ਨੇ ਜੋ ਐਕਸ਼ਨ ਕਮੇਟੀ ਅਗਲਾ ਐਕਸ਼ਨ ਲੀਕੂਗੀ ਉਹਦੇ ਚ ਕ੍ਰਾਂਤੀਕਾਰੀ ਕਿਸਾਨੀਓਨ ਵੱਲੋਂ ਅਸੀਂ ਡਟ ਕੇ ਸਾਥ ਦੇਾਂਗੇ ਐਮਐਲਏ ਮੋਲਕ ਸਿੰਘ ਦਾ ਗੋਰੇ ਮੱਤੇ ਦੇ ਲਾਇ ਹੋਏ ਇਲਜ਼ਾਮ ਨੂੰ ਇਨਕਾਰ ਰਿਹਾ ਕਹਿੰਦੇ ਇਹ ਤਾਂ ਹੈ ਹੀ ਨਹੀਂ ਕੋਈ ਖਾਮਖਾ ਗੱਲ ਛੇੜ ਰਹੇ ਆ ਦੇਖੋ ਦੋਸ਼ੀ ਕਦੇ ਮੰਨਿਆ ਕਤਲ ਕਰਕੇ ਗੈਂਗਰੇਪ ਕਰਕੇ ਵੀ ਕਰੇ ਦੋਸ਼ੀ ਮੰਨੇ ਵੀ ਕਰਨਾ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਅਮੋਲਕ ਸਿੰਘ ਦੇ ਕਹਿਣ ਨਾਲ ਥੋੜਾ ਹੋਊਗਾ ਜੋ ਗੋਰੇਂ ਦੇ ਉੱਤੇ ਤਸ਼ੱਦਦ ਟਿਆ ਗੋਰੇ ਨੇ ਸਹਿ ਆਰ ਲੋਕ ਜਾਣਦੇ ਨੇ ਲੋਕਾਂ ਨੇ ਫੈਸਲਾ ਕਰਨਾ ਇਹ ਥੋੜਾ ਵੀ ਤੁਸੀਂ ਆਪੇ ਜ਼ਬਰ ਕਰਕੇ ਆਪੇ ਜੱਜ ਬਣ ਜਾਓਗੇ ਆਪੇ ਜੱਜ ਨਹੀਂ ਤੁਸੀਂ ਬਣ ਸਰਕਾਰ ਕਹਿੰਦੀ ਸੀ ਕਿ ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗ ਨਹੀਂ ਚੱਲਣਾ ਅਸੀਂ ਕਿਸੇ ਤੇ ਪਰਚੇ ਨਹੀਂ ਕਰਨੇ ਅਸੀਂ ਨਿਰਪੱਖ ਹਾਂ ਅਸੀਂ ਲੋਕਾਂ ਦੇ ਆਮ ਲੋਕਾਂ ਦੇ ਕੀ ਲੱਗਦਾ ਹੁਣ ਇਹਨਾਂ ਨੂੰ ਇਹ ਖਮਿਆਜ਼ਾ ਭੁਗਤਣਾ ਪੈਣਾ ਸਤਾਈ ਚ ਦੇਖੋ ਇਹ ਜਿਹੜੀ ਵਰਲਡਵਾਈਡ ਹੀ ਪੋਲਿਟਿਕਸ ਆ ਜਿੱਦਾਂ ਮੋਦੀ ਹੋਰੀ ਕਹਿੰਦੇ ਆ ਸ਼ਕਲੇ ਆ ਸਾਡੇ ਦਾ ਟਰੰਪ ਹੋਰੀ ਕਹਿੰਦੇ ਆ ਜਿੱਦਾਂ ਦੂਜੇ ਕਹਿੰਦੇ ਉਹਦਾਂ ਹੀ ਸਾਡੀ ਸਾਡੀ ਪੰਜਾਬ ਦੀ ਸਰਕਾਰ ਇਹ ਵੀ ਕਹਿੰਦੇ ਸੀ ਕਿ ਸ਼ਕਲੇ ਹੀ ਆ ਪਹਿਲਾਂ ਜੋ ਕਿਹਾ ਹੁਣ ਉੱਥੇ ਗੱਲ ਵੀ ਕਰਨ ਲਈ ਤਿਆਰ ਨਹੀਂ ਸੋ 27 ਦੇ ਵਿੱਚ ਖਮਿਆਜਾ ਤਾਂ ਬਹੁਤ ਨੇ ਪੈਣਾ ਦਿੱਲੀ ਦੇ ਵਿੱਚ ਲੋਕਾਂ ਨੇ ਦਿਖਾ ਦਿੱਤਾ ਤੇ ਜਿਹੜੇ ਕਹਿੰਦਾ ਸੀ ਭਗਵੰਤ ਮਾਨ ਮੈਂ ਕਈ ਵਾਰੀ ਬੋਲ ਚੁੱਕਿਆ ਇਹ ਕਹਿੰਦਾ ਸੀ ਡळा ਤੋਂ ਡळा ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਜਦੋਂ ਤੁਸੀਂ ਲੋਕਾਂ ਨੂੰ ਬੇਤਹਾਸ਼ਾ ਤੰਗ ਕਰੋਗੇ ਉਹਨਾਂ ਤੇ ਤਸੱਦਦ ਕਰੋਗੇ ਤਾਂ ਫਿਰ ਭਾਈ 27 'ਚ ਡਲੇ ਚੱਲ ਜਾਣੇ ਆ ਫਿਰ ਆ ਗੋਰੇ ਮੱਤੇ ਦੇ ਇੰਨੀ ਕੁੱਟ ਪਈ ਐ ਉਹਦੇ ਕੁੱਟ ਪੈਣ ਦਾ ਕਾਰਨ ਕੀ ਉਹਨੇ ਐਡਾ ਕੀ ਕਰੈਮ ਖਾਤਾ ਸੀ ਜਿਹੜੀ ਪੁਲਿਸ ਨੂੰ ਕੁੱਟ ਰਹੀ ਸੀ ਜਾਂ ਕੁਝ ਮਨਾ ਰਹੀ ਸੀ ਜਿਹੜਾ ਮੰਨਦਾ ਨਹੀਂ ਸੀ ਗੋਰਾ ਮੱਤਾ ਮੈਂ ਮੈਂ ਫੇਰ ਕਹਿੰਨਾ ਜੀ ਸਾਡੇ ਦੇਸ਼ ਦੀ ਜਿਹੜੀ ਸੱਤਾ ਹੈ ਨਾ ਉਹ ਉਸ ਸੱਤਾ ਦੇ ਅਧੀਨ ਰਹਿਣਾ ਰਹਿ ਕੇ ਜਿਹੜਾ ਤਾਂ ਚੱਲਦਾ ਉਹਦੇ ਨਾਲ ਘੋ ਖਿਚੜੀ ਹੋ ਕੇ ਉਹਨੂੰ ਉਹ ਚੱਕ ਕੇ ਰੱਖਦੇ ਆ ਗੋਰੇ ਮੱਤੇ ਦਾ ਗਣਾ ਇਹ ਕਿ ਮਜ਼ਦੂਰਾਂ ਦੀ ਗੱਲ ਕਰਦਾ ਕਿਸਾਨਾਂ ਦਾ ਹਮੈਤੀ ਆ ਉਹ ਦਲਤ ਹੈ ਉਹ ਸਿੱਖ ਹੈ ਉਹ ਪੰਜਾਬੀ ਹੈ ਇਹ ਗੁਨਾਹ ਆਇਆ ਔਰ ਇਸ ਗੁਨਾਹ ਦਾ ਉਹਨੂੰ ਇਹ ਦੱਸਣ ਲਈ ਕਿ ਤੂੰ ਸਾਡੇ ਭਾਈ ਸੱਤਾ ਦੇ ਖਿਲਾਫ ਕਿਵੇਂ ਬੋਲ ਰਵੇ ਸਾਡੇ ਐਸਡੀਐਮ ਦੇ ਖਿਲਾਫ ਕਿਵੇਂ ਬੋਲ ਲਵੇਂ ਜਿੰਨਾ ਮਰਜੀ ਧਾਂਤਲੀ ਕਰੇ ਸਾਡੇ ਡੀਐਸਪੀ ਦੇ ਖਿਲਾਫ ਕਿਵੇਂ ਬੋਲ ਰਵੇ ਸਾਡੇ ਐਮਐਲਏ ਦੇ ਖਿਲਾਫ ਜਿਹੜਾ ਸ਼ੁਰੂ ਤੋਂ ਜ਼ਗੀਰਦਾਰੀ ਸਿਸਟਮ ਚੱਲਦਾ ਸਾਡੇ ਮੁਲਕ ਦੇ ਵਿੱਚ ਕਿ ਤਗੜਿਆਂ ਦਾ ਜੋਰ ਚੱਲਦਾ ਸੋ ਉਹ ਜਿਹੜਾ ਗੋਰਾ ਮੱਤਾ ਉਹ ਭਾਈ ਲਾਲੋ ਦੇ ਵਾਰਿਸ ਹੈ ਉਹਨਾਂ ਦੀ ਕਿਰਤੀਆਂ ਦਾ ਵਾਰਸ ਹੈ ਉਹ ਕਿਰਤੀਆਂ ਦਾ ਦੇ ਲਈ ਬੋਲਦਾ ਤੇ ਇਹ ਜਿਹੜੇ ਮਲਕ ਭਾਗਵਾਂ ਦੀ ਸੱਤਾ ਇਹ ਕਦੇ ਬਰਦਾਸ਼ਤ ਨਹੀਂ ਕਰਦੀ ਇਸ ਕਰਕੇ ਗੋਰੇ ਨੂੰ ਉਹਨਾਂ ਨੇ ਸਬਕ ਸਿਖਾਉਣ ਦੀ ਨੀਤ ਨਾਲ ਇਹ ਕੱਲਾ ਗੋਰੇ ਦਾ ਮਸਲਾ ਨਹੀਂ ਸਾਡੇ ਸਾਰਿਆਂ ਲਈ ਸਵਾਲ ਹੈ ਕਿ ਸਾਨੂੰ ਸਬਕ ਸਿਖਾਉਣ ਦੀ ਨੀਤ ਨਾਲ ਉਹਨਾਂ ਨੇ ਸਾਡੇ ਇਸ ਆਗੂ ਦੇ ਉੱਤੇ ਜ਼ਬਰ ਕੀਤਾ ਇੱਕ ਗੱਲ ਚੱਲਦੀ ਸੀ ਕਹਿੰਦੇ ਵੀ ਗੋਰੇ ਅੰਗਰੇਜ਼ ਚਲੇ ਗਏ ਕਾਲੇ ਅੰਗਰੇਜ਼ ਆ ਗਏ ਕੀ ਗੱਲ ਸੱਚੋਕੀ ਫਿਰ ਦੇਖੋ ਇਹ ਤਾਂ ਗੱਲ ਸਪਸ਼ਟ ਹੀ ਹੈ ਜੀ ਸਿਰਫ ਸੱਤਾ ਬਦਲੀ ਹੈ ਗੋਰੇ ਪਿੱਛੇ ਹੋ ਗਏ ਇਹਨਾਂ ਨੂੰ ਅੱਗੇ ਬਿਠਾ ਕੇ ਅੰਗਰੇਜ਼ ਕਾਨੂੰਨ ਤੇ ਉਹੀ ਚੱਲੀ ਜਾਂਦੇ ਆ ਉਦੋਂ ਵੀ ਜਿਹੜਾ ਅੰਗਰੇਜ਼ਾਂ ਦੇ ਖਿਲਾਫ ਬੋਲਦਾ ਸੀ ਠਾਣਾ ਚੜ੍ਹ ਕੇ ਆਉਂਦਾ ਸੀ ਅੱਜ ਵੀ ਜਿਹੜਾ ਐਮਐਲਏ ਦੇ ਖਿਲਾਫ ਬੋਲਦਾ ਅਸੀਂ ਇੱਕ ਡੈਮੋਕਰੈਟਿਕ ਦੇਸ਼ 'ਚ ਰਹਿ ਰਹੇ ਆ ਜਿਹੜੇ ਡੈਮੋਕਰੈਟਿਕ ਦੇਸ਼ ਨੂੰ ਜਿਹੜਾ ਇੱਕ ਰਾਸ਼ਟਰ ਬਣਾਉਣ ਦੀ ਇਹਨੇ ਗੱਲਾਂ ਕਰਦੇ ਨੇ ਤਾਨਾਸ਼ਾਹਵਲ ਲੈ ਕੇ ਜਾ ਰਹੇ ਨੇ ਤਾਂ ਸਾਡੂੰ ਹਜੇ ਤੱਕ ਤਾਂ ਸੰਵਿਧਾਨ ਇਹ ਰਾਈਟ ਦਿੰਦਾ ਵੀ ਅਸੀਂ ਆਪਦੀ ਚੁਣੀ ਹੋਈ ਨੁਮਾਇੰਦੇ ਦੀ ਜਾਂ ਸਰਕਾਰ ਦੀ ਆਲੋਚਨਾ ਕਰ ਸਕੀ ਤਾਂ ਜੇ ਕੋਈ ਆਗੂ ਆਲੋਚਨਾ ਕਰਦਾ ਤਾਂ ਅਜੇ ਵੀ ਉਹੀ ਅੰਗਰੇਜ਼ਾਂ ਵਾਂਗੂ ਜਿਹੜਾ ਦੰਡ ਦੀ ਨੀਤੀ ਨਾਲ ਚੱ ਸਿਸਟਮ ਨਹੀਂ ਬਦਲਾ ਸਿਸਟਮ ਬਦਲ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਜੀ ਜੀ ਇਹ ਗਰੀਬ ਬੰਦੇ ਵੀ ਸਾਡੇ ਨਾਲ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਵੇਂ ਦੇਖੋਗੇ ਜਿਹੜਾ ਗੋਰੇ ਤੇ ਅਤਿਆਚਾਰ ਹੋਇਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਰੇ ਤੇ ਜੋ ਅਤਿਆਚਾਰ ਹੋਇਆ ਮੈਨੂੰ ਲਫ਼ਜ਼ ਨਹੀਂ ਲੱਭ ਰਹੇ ਜਿਹਦੇ ਨਾਲ ਮੈਂ ਤੁਹਾਨੂੰ ਸਾਂਝਾ ਕਰ ਸਕਾਂ ਜਿਹਨੂੰ ਆਪਾਂ ਦੇਸ਼ ਦੀ ਆਜ਼ਾਦੀ 75 ਸਾਲਾਂ ਤੋਂ ਜੋ ਕੁਝ ਹੋ ਰਿਹਾ ਹੈ ਜੋ ਮਾਨਸਿਕਤਾ ਪੁਲਿਸ ਦੀ ਤੇ ਜੋ ਐਮਐਲਏ ਦੀ ਹੈ ਉਹਨੂੰ ਕਿਹੜੇ ਲਫ਼ਜ਼ਾਂ 'ਚ ਨਿੰਦਿਆ ਕਰੀਏ ਹੂੰ ਬਿਨਾਂ ਕਿਸੇ ਕਾਰਨ ਤੋਂ ਤੁਸੀਂ ਸਾਰੇ ਇੱਕ ਸੁਚੇਤ ਵਰਗੋਂ ਪੱਤਰਕਾਰ ਭਾਈਚਾਰਾ ਹਮੇਸ਼ਾ ਹੀ ਸੁਚੇਤ ਵਰਗ ਹੁੰਦਾ ਹੈ ਉਹਦਾ ਕਸੂਰ ਆ ਦੱਸਣ ਇਤਿਆਹ ਕਿ ਵੀ ਉਹਨੇ ਕੋਈ ਠੱਗੀ ਕੀਤੀ ਚੋਰੀ ਕੀਤੀ ਕੀ ਬਣਾਉਂਦੇ ਸੀ ਸਿਰਫ ਇਸ ਲਈ ਕਿ ਤੁਸੀਂ ਧਰਨਾ ਕਰਨਾ ਕਰਨੇ ਤੇ ਫਿਰ ਜਮਹੂਰੀਅਤ ਹੈ ਕਿੱਥੇ ਇਹ ਜਮਹੂਰੀਅਤ ਨਾਂ ਦੀ ਅਦਾਲਤਾਂ ਦੇ ਨਾਂ ਦੀ ਚੀਜ਼ ਰਹਿ ਕਿੱਥੇ ਗਈ ਇਹਦੇ ਹਾਲਾਤ ਕਿੱਧਰ ਨੂੰ ਜਾਣਗੇ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਮੈਂ ਸਮਝਦਾ ਕਿ ਇਹਨਾਂ ਦੇ ਬੁੱਧੀ ਪ੍ਰੇਸ਼ਠ ਹੋਵੇ ਲੱਗਦਾ ਕਿ ਤਨ ਕਦੇ 84 ਵਾਲਾ ਮਾਹੌਲ ਫੇਰ ਸਿਸ਼ਟਾ ਯਾਰ ਜੀ ਮੈਨੂੰ ਇਹ ਲੱਗਦਾ ਵੀ ਜਿਸ ਹਿਸਾਬ ਨਾਲ ਸਰਕਾਰ ਜਾਂ ਪੁਲਿਸ ਕਰ ਰਹੀ ਹੈ ਜਾਣੇ ਜਾਂ ਜਾਣੇ ਜੀ ਕਿਉਂਕਿ ਜਿਹੜੇ ਅਸੀਂ 84 ਵੇਖੀ ਹੈ 84 ਦੇ ਵਿੱਚ ਮੁੱਖ ਕਾਰਨ ਜਿਹੜਾ ਕਤਲੇਆਮ ਦਾ ਹੋਇਆ ਜਿਹਦੇ ਚ ਜੋ ਕੁਝ ਵਾਪਰਿਆ ਮੈਂ ਦਰਹਾਉਣਾ ਨਹੀਂ ਚਾਹੁੰਦਾ ਅਕਾਲ ਤਖਤ ਸਾਹਿਬ ਟਾਇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਦੇ ਕਤਲ ਹੋਏ ਜਿੱਥੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਤੇ ਸਿੱਖਾਂ ਦੇ ਧਾਰਮਿਕ ਆਗੂ ਅਕਾਲ ਤਖਤ ਟਾਇ ਜਾਣ ਨੂੰ ਸਧਾਰਨ ਘਟਨਾਵਾਂ ਨਹੀਂ ਜੀ ਹੁਕਮਰਾਨਾਂ ਨੂੰ ਸੰਵੇਦਨਸ਼ੀਲ ਨਹੀਂ ਪਤਾ ਨਹੀਂ ਕੋਈ ਦੇਸ਼ ਦੀ ਕਿਸਮ ਦੇ ਫਰਕ ਹੈ ਕਿਸੇ ਘਟਨਾ ਕਿਤੇ ਕੋਈ ਵਾਪਰ ਜੇ ਮਾੜੀ ਤੇ ਸਾਨੂੰ ਉਹਦੇ ਕਾਰਨਾਂ ਦੇ ਉਹਦੇ ਨਤੀਜਿਆਂ ਤੇ ਤੇ ਪ੍ਰਭਖ ਬਾਰੇ ਉਹ ਤੇ ਸਬਕ ਲੈਣ ਦੀ ਲੋੜ ਹੈ। ਜੀ ਸਰ ਜਦੋਂ ਗੋਰੇ ਮੱਤੇ ਦੇ ਇੰਟਰਵਿਊ ਆਉਂਦੇ ਆ ਮੇਰੇ ਨਾਲ ਤਸ਼ੱਦਦ ਹੋਇਆ। ਉਸ ਤੋਂ ਬਾਅਦ ਆਮ ਲੋਕ ਵੀ ਪੁੱਛਦੇ ਸੀ ਵੀ ਗੋਰੇ ਤੋਂ ਇਹਨਾਂ ਨੂੰ ਡਰ ਕੀ ਲੱਗਿਆ? ਕਿ ਤੁਹਾਨੂੰ ਲੱਗਦਾ ਵੀ ਗੋਰੇ ਤੋਂ ਅਜਿਹਾ ਕਿਹੜਾ ਡਰ ਸੀ ਜਿਹੜਾ ਇਹਨਾਂ ਨੇ ਆਹ ਕੰਮ ਕੀਤਾ? ਮੈਨੂੰ ਤਾਂ ਲੱਗਦਾ ਵੀ ਡੀਐਸਪੀ ਦੇ ਸੀਆਈ ਇੰਸਪੈਕਟਰ ਦੇ ਤੇ ਆ ਜਿਹੜਾ ਠੇਂਦਾਰ ਲਾ ਲੋ ਜਾਂ ਐਮਐਲਏ ਇਹਨਾਂ ਦੇ ਦਿਮਾਗ 'ਚ ਫਰਕ ਹੈ। ਇਹਨਾਂ ਦੇ ਦਿਮਾਗ 'ਚ ਫਰਕ ਹੀ ਪਿਆ ਹੈ। ਸਦਾ ਡਰ ਆਲੀ ਤਾਂ ਕੋਈ ਗੱ ਕੋਈ ਅਜ ਤੀਕੋ ਉਹਦੀ ਉਮਰ ਮੈਨੂੰ ਲੱਗਦਾ ਵੀ 40 ਸਾਲ ਦੇ ਲਗਭਗ ਤੁਸੀਂ ਸਾਰੇ ਇਸ ਇਲਾਕੇ ਦੇ ਰਹਿਣ ਵਾਲਿਓ ਐਡਿਟੇਸ਼ਨ ਜਾਂ ਕਿਸੇ ਆਵਾਜ਼ ਠਾਉਣੀ ਜੇ ਇਹ ਜਮਹੂਰੀਅਤ ਚ ਇਹ ਹੈ ਨਹੀਂ ਤੇ ਫਿਰ ਸਾਡਾ ਥਾਂ ਕਿੱਥੇ ਆ ਜਮਹੂਰੀਅਤ ਦਾ ਨਾਂ ਕਿੱਥੇ ਕੋਈ ਬੰਦਾ ਇਹ ਦੱਸੋ ਵੀ ਉਹਨੇ ਕਿਸੇ ਤੋਂ ਪੈਸੇ ਲੈ ਠੱਗੀ ਮਾਰੀ ਕੋਈ ਚੋਰੀ ਕੀਤੀ ਕੋਈ ਬਲਾਤਕਾਰ ਕੀਤਾ ਜੇ ਕਿਸੇ ਬਲਾਤਕਾਰ ਕਰਨ ਵਾਲਿਆਂ ਦੇ ਵਿਰੁੱਧ ਬੋਲਦਾ ਤੇ ਇਹਦਾ ਮਤਲਬ ਵੀ ਆਪਦੇ ਕੋਟੇ ਲਾ ਦਿਓ ਇਟਾ ਬੰਨ ਕੇ ਪੁੱਠਾ ਟੰਗ ਦਿਓ ਉਹਦੀਆਂ ਲੱਤਾਂ ਪਾੜ ਦਿਓ ਇਹ ਇਹੇ ਹਾਲਾਤ ਬਰਦਾਸ਼ਤ ਕਰਨ ਯੋਗ ਨਹੀਂ ਤੁਹਾਡੇ ਵੱਲੋਂ ਹੁਣ ਕੀ ਅਪਡੇਟ ਕੀਤੀ ਜਾ ਰਹੀ ਹੈ ਜਥੇਬੰਦੀ ਵੱਲੋਂ ਜਿਹੜੀ ਸਾਡੇ ਵੱਲੋਂ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਵੇਖੋ ਫੈਸਲਾ ਜਿਹੜਾ ਕਰਨਾ ਹੈ ਜਿਵੇਂ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਸਿਆਣੇ ਆਗੂ ਆ ਮਹਿਮਦ ਸਿੰਘ ਗੁਰੀ ਇਹ ਬੋਲ ਕੇ ਗਿਆ ਅਸੀਂ ਕਰਾਂਗੇ ਸਾਂਝੇ ਤੌਰ ਤੇ ਇੱਕ ਗੱਲ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ ਸਪਸ਼ਟ ਕਰਨਾ ਚਾਹੁੰਦੇ ਆ ਕਿ ਅਸੀਂ ਇਹਨੂੰ ਇੱਕ ਚੇਂਜ ਸਮਝ ਕੇ ਇੱਕ ਇਨਸਾਫ ਦੀ ਗੱਲ ਹੈ ਗੋਰੇ ਮੱਤੇ ਦੀ ਨਹੀਂ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤੇ ਇਹ ਕਿੱਧਰ ਨੂੰ ਗੱਲ ਜਾਣੀ ਆ ਉਹਨੂੰ ਰੋਕਣ ਲਈ ਕੋਈ ਸ਼ਾਂਤਮਈ ਡੈਮੋਕਰੈਟਿਕ ਮੂਵਮੈਂਟਾਂ ਦਾ ਥਾਂ ਇਸ ਦੇਸ਼ ਉਹਦੇ ਲਈ ਅਸੀਂ ਕੋਈ ਕਸਰ ਲੜਾਈ ਦੀ ਨਹੀਂ ਛੱਡਾਂਗੇ ਤੇ ਘਰ ਘਰ ਨੂੰ ਖਾਸ ਕਰਕੇ ਜ਼ਿਲ੍ਹੇ ਤੋਂ ਤੇ ਦੇਸ਼ ਲੈਵਲ ਤੇ ਵੀ ਅਸੀਂ ਆਪਣੇ ਤੌਰ ਤੇ ਜਿਹੜਾ ਸਾਡਾ ਕੌਮੀ ਇਨਸਾਫ ਮੋਰਚਾ ਲੱਗਿਆ ਉਹਦੇ ਵੱਲੋਂ ਸਾਨੂੰ ਕੁਝ ਦਿਨਾਂ ਚ ਕੁਝ ਅਫਸਰਾਂ ਦੇchnੇ ਆਏ ਆ ਅਸੀਂ ਸ਼ਾਇਦ ਸਰਕਾਰ ਨਾਲ ਮੀਟਿੰਗ ਹੋਵੇ ਉਹਦੇ ਵਿੱਚ ਵੀ ਅਸੀਂ ਇਹ ਮਸਲਾ ਠਾਵਾ ਜਿਹੜੇ ਗੁਰਮਤਿ ਤੁਹਾਨੂੰ ਗੱਲਬਾਤ ਕਹੀ ਹੈ ਉਹਦੇ ਵਿੱਚ ਤੁਹਾਨੂੰ ਕਿੰਨੀ ਕਿ ਸੱਚਾਈ ਲੱਗਦੀ ਹੈ 100% ਸੱਚਾਈ ਹੈ ਜੀ ਇਹ ਚ ਝੂਠ ਕੀ ਹੈ ਤੁਸੀਂ ਵੇਖੋ ਕੋਈ ਬੰਦਾ ਇਹਦਾ ਉਹ ਪੁਲਿਸ ਹੀ ਆ ਕੇ ਕਹਦੇ ਵਿੱਚ ਨਹੀਂ ਕੀਤਾ ਜੀ ਕੁਝ ਤਾਂ ਕਹੇ ਨਾ ਕੋਈ ਇਹ ਚ ਝੂਠ ਦੀਆਂ ਲੱਤਾਂ ਵੇਖੋ ਤੁਸੀਂ ਅਜੇ ਵੀ ਉਹਦੇ ਜਿਹੜੇ ਜੋੜਾ ਹੱਲੇ ਵੇ ਉਹਦੇ ਜੋੜ ਹੱਲੇ ਇਹ ਚ ਝੂਠ ਵਾਲੀ ਤਾਂ ਕੋਈ ਗੱਲ ਹੀ ਨਹੀਂ ਕੋਈ ਕਿਸੇ ਪੁਲਿਸ ਨੇ ਪ੍ਰਸ਼ਾਸਨ ਨੇ ਇਹ ਕਿਹਾ ਵੀ ਅਸੀਂ ਨਹੀਂ ਕੀਤਾ ਜੀ ਜੀ ਤੇ ਇਹ ਗੱਲਾਂ ਬਰਦਾਸ਼ਤਯੋਗ ਨਹੀਂ ਧੰਨਵਾਦ ਜੀ ਤਾਂ ਵੀ